ਬਟਾਲਾ ਦੇ ਰੇਲਵੇ ਬ੍ਰਿਜ ਤੇ ਵਿਅਕਤੀ ਚੜਿਆ ਖੁਦਕੁਸ਼ੀ ਕਰਨ, ਪੁਲਿਸ ਨੇ ਅਤੇ ਲੋਕਾਂ ਨੇ ਬਚਾਈ ਉਸ ਦੀ ਜਾਨ। ਬਟਾਲਾ ਦੇ ਡੇਰਾ ਰੋਡ ਦੇ ਰੇਲਵੇ ਬ੍ਰਿਜ ਤੇ ਇੱਕ ਵਿਅਕਤੀ ਸੁਖਵੀਰ ਸਿੰਘ ਨਾਮ ਦਾ ਆਤਮ ਹੱਤਿਆ ਕਰਨ ਲਈ ਚੜਿਆ, ਲੰਬਾ ਸਮਾਂ ਪੁਲ ਤੇ ਲਟਕਦਾ ਰਿਹਾ। ਜਦੋਂ ਲੋਕਾਂ ਨੇ ਦੇਖਿਆ ਤਾਂ ਰੌਲਾ ਪਾਇਆ ਤਾਂ ਪੁਲਿਸ ਨੂੰ ਬੁਲਾਇਆ। ਪੁਲਿਸ ਨੇ ਅਤੇ ਲੋਕਾਂ ਦੀ ਮਦਦ ਦੇ ਨਾਲ ਸੁਖਵੀਰ ਸਿੰਘ ਨੂੰ ਥੱਲੇ ਉਤਾਰਿਆ ਗਿਆ, ਪਰ ਜਦੋਂ ਥੱਲੇ ਉਤਾਰਿਆ ਤੇ ਇਹ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ ਕਿ ਇਹ ਖੁਦਕੁਸ਼ੀ ਕਰ ਕਿਉਂ ਰਿਹਾ ਹੈ। ਪੁਲਿਸ ਦੀ ਮੰਨੀ ਜਾਵੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਸਾਡੀ ਪਹਿਲ ਸੀ ਕਿ ਇਸ ਨੂੰ ਪੁਲ ਤੋਂ ਥੱਲੇ ਉਤਾਰ ਇਸ ਦੀ ਜਾਨ ਨੂੰ ਬਚਾਇਆ ਜਾ ਸਕੇ। ਜਾਂਚ ਕੀਤੀ ਜਾਵੇਗੀ ਕਿ ਆਖਿਰ ਇਸ ਨੇ ਇਹ ਕਦਮ ਚੁੱਕਿਆ ਕਿਉਂ। ਬਿਊਰੋ, sab da sanjha TV.
ਹਾਂਜੀ,
ਕੀ ਲੱਗਦਾ ਅੱਜ ਇਹ ਪੁਲ ਦੇ ਉੱਤੋਂ ਬੰਦਾ ਛਾਲ ਮਾਰਨ ਲੱਗਾ ਸੀ?
ਗੱਲ ਇਹ ਆ ਜੀ, ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਪਤਾ ਕਰਦੇ ਹਾਂ ਕਿ ਘਰੇਲੂ ਉਹਨਾਂ ਦਾ ਝਗੜਾ ਵਾ ਜਾਂ ਕਿਸੇ ਦੇ ਨਾਲ ਕੋਈ ਲੈਣ ਦੇਣ ਦਾ ਝਗੜਾ ਵਾ। ਇਹ ਹੁਣ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ। ਬਾਕੀ ਜਿੱਥੋਂ ਇਹ ਲੈ ਕੇ ਆਏ ਆ, ਉਹ ਏਰੀਆ ਸਿਟੀ ਥਾਣੇ ਦਾ ਪੈਂਦਾ ਵਾ, ਕਿ ਉਹ ਪੁਲ ਦੇ ਉੱਪਰ ਜਿਹੜਾ ਏਰੀਆ ਵਾ ਉਹ ਸਿਟੀ ਦਾ ਵਾ। ਜੇ ਲਾਈਨਾਂ ਦੇ ਵਿੱਚ ਹੁੰਦਾ ਤੇ ਫਿਰ ਉਹ ਰੇਲਵੇ ਪੁਲਿਸ ਦਾ ਏਰੀਆ ਸੀ। ਇਸ ਕਰਕੇ ਕੋਸ਼ਿਸ਼ ਕਰਕੇ ਜੇ ਕੋਈ ਕਾਰਵਾਈ ਕਰਨ ਦੀ ਲੋੜ ਪੈਂਦੀ ਹੈ ਤਾਂ ਅਸੀਂ ਜ਼ਿਲ੍ਹਾ ਪੁਲਿਸ ਦੇ ਹਵਾਲੇ ਕਰਾਂਗੇ ਇਹਨੂੰ, ਤੇ ਬਾਕੀ ਇਹਨਾਂ ਦੇ ਪਰਿਵਾਰ ਨੂੰ ਸੱਦਦੇ ਹਾਂ। ਜੇ ਕੋਈ ਨਹੀਂ ਕੋਈ ਗੱਲ ਹੋਵੇਗੀ ਤੇ ਉਹਨਾਂ ਕੋਲੋਂ ਲਿਖ ਕੇ ਲੈ ਕੇ ਤੇ ਇਹਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ।
ਇਹਨਾਂ ਦਾ ਸਾਰੇ ਦੀ ਜਾਨ ਤੇ ਰੇਲਵੇ ਪੁਲਿਸ ਵੱਲੋਂ ਬਚਾਈ ਗਈ ਹੈ ਨਾ?
ਹਾਂਜੀ, ਰੇਲਵੇ ਪੁਲਿਸ ਵੱਲੋਂ, ਕਿਉਂ ਜਦੋਂ ਮੈਸੇਜ ਮਿਲਦਾ ਵਾ, ਪੁਲਿਸ ਦੀ ਡਿਊਟੀ ਆ ਕਿ ਜਾ ਕੇ ਮੌਕੇ ਤੇ ਕਿ ਪਹਿਲੋਂ ਜਾਨ ਦੀ ਰਾਖੀ ਕਰਨੀ ਸਾਡਾ ਫਰਜ਼ ਆ। ਅਸੀਂ ਇਹ ਨਹੀਂ ਵੇਖਦੇ ਕਿ ਇਹ ਜ਼ਿਲ੍ਹੇ ਪੁਲਿਸ ਦਾ ਏਰੀਆ ਜਾਂ ਜੀਆਰਪੀ ਦਾ ਏਰੀਆ ਵਾ। ਅਸੀਂ ਜਾ ਕੇ ਪਹਿਲੋਂ ਆਪਣੀ ਡਿਊਟੀ ਕੀਤੀ ਆ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ, ਜੇ ਜ਼ਿਲ੍ਹੇ ਪੁਲਿਸ ਦੀ ਹੈ ਤੇ ਉਹ ਕਰਨਗੇ, ਜੇ ਸਾਡੀ ਹੋਵੇਗੀ ਤਾਂ ਅਸੀਂ ਕਰਾਂਗੇ।
ਇੱਕ ਥੋੜੀ ਦੂਰ ਗਾਂਧੀ ਚੌਂਕ ਪੈਂਦਾ, ਉੱਥੇ ਟ੍ਰੈਫਿਕ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ ਕਿਸੇ ਨੇ ਵੀ ਬੰਦਾ ਲਮਕਿਆ।
ਹਾਂਜੀ।
ਪਰ ਉਹ ਪਤਾ ਲੱਗਾ ਵੀ ਉਹਨਾਂ ਨੇ ਕਿਹਾ ਤਾਂ ਵੀ ਰੇਲਵੇ ਸਟੇਸ਼ਨ ਵਾਲੇ ਦਾ ਪੈਣਾ, ਉਹਨਾਂ ਕੋਲ ਜਾਓ।
ਚਲੋ ਕੋਈ ਗੱਲ ਨਹੀਂ, ਕਿਸੇ ਵੇਲੇ ਨਾ ਕਿਸੇ ਨੂੰ ਨਹੀਂ ਪਤਾ ਹੁੰਦਾ।
ਨਹੀਂ ਨਹੀਂ, ਪੁਲਿਸ ਦੀ ਗੱਲ ਕਰਦਾ ਕਿ ਉਹ ਆਪਣਾ ਫਰਜ਼ ਨਹੀਂ ਨਿਭਾ ਸਕਦੇ?
ਪੁਲਿਸ ਪੁਲਿਸ ਨੂੰ ਪੁਲਿਸ ਨੂੰ ਕਹੀ, ਹਾਂ, ਉਹਨਾਂ ਦੀ ਡਿਊਟੀ ਬਣਦੀ ਸੀ ਕਿ ਪਹਿਲੋਂ ਜਾ ਕੇ ਉਹਨੂੰ ਜਾਨ ਬਚਾਉਂਦੇ, ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਜਾਂ ਰੇਲਵੇ ਪੁਲਿਸ ਜਾਂ ਉਹਨਾਂ ਦੀ ਹੈ ਤੇ ਉਹ ਬਾਅਦ ਦੀ ਗੱਲ ਹੁੰਦੀ ਹੈ।
ਸਰ, ਇਹਨੇ ਕਾਰਨ ਦੱਸਿਆ, ਕਾਰਨ ਕੀ ਹੈ ਲਮਕਣ ਦਾ ਇਹਨਾਂ?
ਭਾਈ ਕਾਰਨ ਅਜੇ ਪੁੱਛਣਾ ਜੇ, ਅਜੇ ਤਾਂ ਤੁਹਾਡੇ ਸਾਹਮਣੇ ਬਾਹਰ ਹੀ ਆਇਆ ਅਜੇ ਅਜੇ ਪੁੱਛ ਪੁੱਛ ਆਹ ਪੁੱਛਦੇ ਆ ਜੀ, ਪੁੱਛ ਕੇ ਦੱਸਦੇ ਮੈਂ।
ਕਿਹੜੇ ਏਰੀਆ ਦਾ ਇਹ ਦੱਸਿਆ ਕੁਛ ਇਹਨੇ?
ਅਜੇ ਕੋਈ ਪੁੱਛਗਿੱਛ ਅਸੀਂ ਕੀਤੀ ਨਹੀਂ ਗੀ। ਪੁੱਛਗਿੱਛ ਕਰਕੇ ਜੋ ਵੀ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਹਵਾਲੇ ਕਰਾਂਗੇ। ਜੇ ਉਹ ਕੋਈ ਕਾਰਵਾਈ ਕਰਾਉਣੀ ਚਾਹਣਗੇ ਤੇ ਉਹ ਵੀ ਕਰਾਂਗੇ ਅਸੀਂ।
ਇਹਦੇ ਉੱਤੇ ਕੋਈ ਐਫ ਆਈ ਆਰ?
ਉਹਦੇ ਚ ਮੇਰਾ ਨਾਮ ਸੁਖਬੀਰ ਸਿੰਘ।
ਕੀ ਨਾਮ ਤੁਹਾਡਾ? ਕਿੱਥੋਂ ਦੇ ਹੋ ਤੁਸੀਂ?
ਕਿੱਥੋਂ ਦੇ ਰਹਿਣ ਵਾਲੇ ਜੇ?
ਮੈਂ ਗੁਰੂ ਨਾਨਕ ਕਲੋਨੀ ਦਾ।
ਕੀ ਕ- ਕੀ ਕਾਰਨ ਹੋਇਆ ਤੁਹਾਨੂੰ ਅੱਜ ਲ- ਲਮਕਣਾ ਪਿਆ ਉੱਥੇ ਪੁਲ ਦੇ ਉੱਤੇ?
ਇਸੇ ਕਾਰਨ ਹੀ ਯਾਰ ਮੈਂ ਜੇ ਐਂ ਨੂੰ ਜਾਂਦਾ ਤਾਂ ਕਰਕੇ ਭੈਣ ਚ ਮਗਰ ਥ੍ਰੀ ਵੀਲਰ ਲੈ ਕੇ ਕਦੀ ਹੁਣ ਭਜਾ ਕੇ ਲੈ ਜਾਂਦੇ, ਕਦੀ ਹੁਣ ਥ੍ਰੀ ਵੀਲਰ। ਜਿੱਧਰ ਨੂੰ ਮੈਂ ਜਾਂਦਾ ਉੱਧਰ ਉੱਧਰ ਹੀ ਮੈਂ ਆਪਣੇ ਜ- ਜਿਹੜੇ ਉਹ- ਉਹਨਾਂ ਨੇ ਆਪਣੇ ਬੰਦੇ ਕੋਈ ਅੱਡੇ ਆ।
ਕੌਣ ਲੈ ਜਾਂਦੇ ਆ?
ਅੱਜ ਜਿਹੜਾ
ਜਨਾਨੀਆਂ ਭੈਣ ਚੋ ਗੰਦੇ ਗੰਦੇ ਜੇ ਕਮੈਂਟ ਕਰਦੀਆਂ ਭੈਣ ਚੋ ਜਾਂਦੀਆਂ ਮੈਨੂੰ।
ਅੱਜ ਤੁਸੀਂ ਜਿਹੜੀ ਘਟਨਾ ਕਰਨ ਲੱਗੇ ਸੀ, ਚੰਗੀ ਸੀ ਇਹ ਤੁਹਾਡੇ ਵਾਸਤੇ?
ਮੇਰੇ ਵਾਸਤੇ ਚੰਗੀ ਵੀ ਨਹੀਂ ਤੇ ਮਾੜੀ ਵੀ ਨਹੀਂ।
ਕੰਮ ਕੀ ਕਰਦੇ ਜੀ? ਕੰਮ ਕੀ ਕਰ
ਮੈਂ ਵੈਲਡਿੰਗ ਦਾ ਕੰਮ ਕਰਦਾ।
ਆਪਣੀ ਸ਼ੋਪ ਹੈ ਕਿ ਜਾਂ ਕਿ
ਸ਼ੋਪ ਨਹੀਂ ਕੰਪਲੀਟ, ਵੈਲਡਿੰਗ ਦਾ ਵੈਲਡਿੰਗ।
ਕੀ ਲੱਗਾ ਤੁਹਾਨੂੰ ਕੀ ਆਤਮ ਹੱਤਿਆ ਕਰਨ ਤੇ ਮਜਬੂਰ ਹੋ ਗਏ?
ਯਾਰ ਆਹ ਤਾਂ ਆਪਾਂ ਮੋਬਾਈਲਾਂ ਦੇ ਉੱਤੇ ਤਾਂ ਜੋ ਇੱਕ ਬੰਦੇ ਦੀ ਇੰਨੀ ਬੇਇੱਜ਼ਤੀ ਕਰਦੇ, ਕੋਈ ਹਿਸਾਬ ਨਹੀਂ। ਜੇ ਭੈਣ ਸੌ ਬੰਦਾ ਇੱਕ ਸੌ ਸਾਡੀ ਫਿਰ ਸੌ ਬੰਦੇ ਨਾਲ ਰਿਸ਼ਤੇਦਾਰੀ ਹੁੰਦੀ ਬੰਦੇ ਦੀ, ਸੌ ਗੱਲਬਾਤ ਹੁੰਦੀ ਭਾਜੀ।
ਕਾਰਨ ਕੀ? ਕਾਰਨ ਕੀ ਹੋਇਆ ਫਿਰ ਤੁਹਾਨੂੰ ਇਹ ਇਹ ਕ- ਕਦਮ ਚੁੱਕਿਆ ਤੁਸੀਂ, ਕੀ ਕਾਰਨ ਹੋਇਆ?
ਇਸੇ ਗੱਲ ਦੀਆਂ ਚੁੱਕਿਆ।
ਕੌਣ ਕਰਦੇ? ਕੋਈ ਆਪਣੇ ਪਰਿਵਾਰਕ ਮੈਂਬਰ ਹੈ ਜਾਂ ਕੋਈ ਹੋਰ ਆ?
ਆਪਣੇ ਪਰਿਵਾਰਕਾਂ ਨੂੰ ਤਾਂ ਮੈਂ ਦੱਸਦਾ ਵੀ ਨਹੀਂ ਗਾ।
ਬਾਹਰੋਂ ਕਰਦੇ ਤੁਹਾਨੂੰ ਤੱਕ?